ਪੁਲਿਸ ਦੇ ਵੱਲੋਂ ਧੱਕਾ ਕੀਤਾ ਜਾਂਦਾ ਹੈ, ਖਿੱਚਧੂਹ ਕੀਤੀ ਜਾਂਦੀ ਹੈ, ਇੱਥੋਂ ਤੱਕ ਕਿ ਪੱਗਾਂ ਲਾਹ ਦਿੱਤੀਆਂ ਜਾਂਦੀਆਂ ਨੇ, ਪੈਂਟਾਂ ਲਾਹ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਇਹ ਡਾਂਗਾਂ ਵੀ ਮਾਰੀਆਂ ਬਹੁਤ ਥਾਵਾਂ ਦੇ ਉੱਤੇ। ਉਹ ਵੀਰ ਦੀ ਪੈਂਟ ਤੇ ਪੱਗ ਦੋਵੇਂ ਇੱਜ਼ਤ ਆ, ਦੋਵੇਂ ਲਾਹਤੀਆਂ।
ਜਿੰਨਾ ਅਸੀਂ ਇਹਨਾਂ ਦੀ ਸਪੋਰਟ ਕਰੀਏ ਸਰਕਾਰ ਦੀ, ਇਹ ਸਰਕਾਰ ਸਾਡੇ ਨਾਲ ਉਨਾ ਬੈਰ ਕੱਢ ਰਹੀ ਆ।
ਜੇ ਭਗਵੰਤ ਮਾਨ ਸਾਡਾ ਭਰਾ ਹੁੰਦਾ ਤਾਂ ਜਿਹੜੇ ਉਹਨੇ ਸਾਡੇ ਨਾਲ ਵਾਅਦੇ ਕਰੇ ਤੇ ਕਿ ਅਸੀਂ ਜਿਹੜਾ ਕੱਚਾ ਕੰਮ ਆ ਉਹ ਰੈਗੂਲਰ ਕਰਾਂਗੇ।
ਬਾਈ ਮੈਨੂੰ ਲੱਗਦਾ ਤੁਸੀਂ ਉਹ, ਕਿਉਂਕਿ ਭਗਵੰਤ ਮਾਨ ਹੋਰਾਂ ਦਾ ਵਿਅੰਗ ਕਰਨ ਦਾ ਆਪਣਾ ਤਰੀਕਾ, ਉਹਨਾਂ ਨੇ ਵੈਸੇ ਤੁਹਾਨੂੰ ਕਿਹਾ ਤਨਖਾਹਾਂ ਵਧਾਉਣ ਨੂੰ ਨਹੀਂ ਕਿਹਾ ਹੋਣਾ, ਉਹਨਾਂ ਕਿਹਾ ਹੋਣਾ ਡਾਂਗਾਂ ਮਾਰ ਮਾਰ ਪੱਕੇ ਕਰ ਦਿੰਦੇ ਤੁਸੀਂ।
ਇਹ ਮਹਿਕਮਾ ਰੋਡਵੇਜ਼ ਦਾ, ਜੇ ਇੱਕ ਡਾਂਗ ਵੱਜੂਗੀ ਤਾਂ ਚਾਰ ਡਾਂਗਾਂ ਸਾਡੇ ਵਾਲੇ ਵੀ ਮਾਰਨਗੇ।
ਇਹ ਤਾਂ ਕਹਿੰਦੇ ਜੀ ਸਿੱਖਾਂ ਦਾ ਮਸੀਹਾ ਹੈ ਭਗਵੰਤ ਮਾਨ ਹੈ, ਨਾਲੇ ਕੇਜਰੀਵਾਲ ਹੈ।
ਬਿਲਕੁਲ ਨਹੀਂ, ਕੇਜਰੀਵਾਲ ਤਾਂ ਦਿੱਲੀ ਹਾਰ ਗਿਆ, ਉਹ ਇੱਥੇ ਆ ਕੇ ਕਬਜ਼ਾ ਕਰਿਆ ਵਾ। ਇਹ ਤਾਂ ਇੱਕ ਰਿਮੋਟ ਵਾਲਾ ਕੰਮ ਹੋ ਗਿਆ ਵਾ ਪੰਜਾਬ ਦੇ ਮੰਤਰੀਆਂ ਦਾ, ਵੀ ਜਿੱਧਰ ਨੂੰ ਕੇਜਰੀਵਾਲ ਸੁੱਚ ਦੱਬ ਦਿੰਦਾ ਚੱਲ ਪੈਂਦੇ ਆ।
ਤੁਸੀਂ ਇੱਕ ਗੱਲ ਕਹੀ ਆ ਵੀ ਕੇਜਰੀਵਾਲ ਤਾਂ ਦਿੱਲੀ ਵੀ ਹਾਰ ਕੇ ਆ ਗਿਆ, ਪਰ ਹਰਜੋਤ ਬੈਂਸ ਨੇ ਅਨੰਦਪੁਰ ਸਾਹਿਬ ਗੱਲ ਕੀਤੀ, ਉਹ ਕਹਿੰਦੇ ਤੁਸੀਂ ਤਾਂ ਸਿੱਖ ਖੁਸ਼ ਕਰਤੇ, ਕੈਨੇਡਾ ਅਮਰੀਕਾ ਵਾਲੇ ਲੋਕ ਵੀ ਕਹਿੰਦੇ ਵੀ ਇਹੋ ਜਿਹਾ ਸੜਕਾਂ ਤਾਂ ਅਸੀਂ ਅਨੰਦਪੁਰ 'ਚ ਦੇਖਿਆ ਨਹੀਂ, ਤੁਸੀਂ ਤਾਂ ਕੈਨੇਡਾ ਅਮਰੀਕਾ ਵੀ ਫੇਲ ਕਰਤਾ। ਪਰ ਜਦੋਂ ਜ਼ਿਮਨੀ ਚੋਣ ਹੋਈ ਹੈ ਤਰਨਤਾਰਨ ਦੀ ਸਰਕਾਰ ਦੇ, ਦੇਖ ਲਓ ਬੰਦਾ ਜਿੱਤਿਆ ਜੀ ਉਹਨਾਂ ਦਾ ਐਮਐਲਏ।
ਸਰ, ਜਿਹਦੀ ਸਰਕਾਰ ਹੁੰਦੀ ਆ ਉਹ ਧੱਕਾ ਕਰਦੀ, ਉਹ ਧੱਕੇ ਨਾਲ ਜਿੱਤਿਆ। ਸਤਾਈ ਦੀਆਂ ਵੋਟਾਂ 'ਚ ਦੇਖਿਓ ਜੇ ਪਿੰਡਾਂ ਦੇ ਵਿੱਚ ਵੜ ਕੇ।
ਪਰ ਇਹਨਾਂ ਨੇ ਐਮਐਲਏ ਇਹਨਾਂ ਦੇ ਕਹਿੰਦੇ ਆ, ਉਹ ਕਹਿੰਦੇ ਸਤਾਈ ਦੀ ਉਡੀਕ ਦੇ ਵਿੱਚ ਆ ਲੋਕ। ਅਮਨ ਅਰੋੜਾ ਦੇ ਵੀ ਬਹੁਤ ਬਿਆਨ ਆ ਗਏ, ਹੋਰ ਦੇ ਵੀ ਆ ਗਏ, ਉਹ ਕਹਿੰਦੇ ਉਡੀਕ 'ਚ ਹੈ।
ਸਤਾਈ ਦੀ ਉਡੀਕ ਚ ਆ ਲੋਕ ਵੀ ਪਿੰਡਾਂ 'ਚ ਵੜ ਕੇ ਦਿਖਾਵਾ, ਇਹੀ ਬਿਆਨ ਆ ਵੀ ਸਵਾਰੀ ਨਹੀਂ ਚੜਾਉਂਦੇ। ਰੋਪੜ ਤੋਂ ਗੱਡੀ ਚੱਲਦੀ ਆ, ਉਹਦੇ 'ਚ ਨੱਬੇ ਸੌ ਸਵਾਰੀ ਹੋ ਜਾਂਦੀ ਆ। ਜਿਹੜੀ ਜਲੰਧਰ ਤੋਂ ਚੱਲ ਕੇ ਆਊਗੀ ਉਹਦੇ 'ਚ ਦੇਖੋ ਕਿੰਨੀ ਆਊਗੀ। ਲੋਕ ਲਾਉਂਦੇ ਆ ਧਰਨੇ, ਬੱਸਾਂ ਨਹੀਂ ਦੇਖ ਰਹੇ ਵੀ ਸਰਕਾਰ ਨਾਲ ਬੱਸ ਕਦ ਪਾਈ ਆ।
ਕਹਿੰਦੇ ਕੰਮ ਨਹੀਂ ਕੀਤਾ, ਉਹ ਕਹਿੰਦੇ ਜੀ ਔਰਤਾਂ ਨੂੰ ਅਸੀਂ ਬੱਸ ਕਿਰਾਏ ਤੁਹਾਡੀਆਂ ਬੱਸਾਂ ਦੇ ਵਿੱਚ ਜਾਂਦੀਆਂ ਜੀ, ਔਰਤਾਂ ਫਰੀ ਜਾਂਦੀਆਂ।
ਇਹਦਾ ਪੰਜਾਬ ਬਰਬਾਦ ਕਰਿਆ ਜੀ। ਜਿਹੜਾ ਲੱਖ ਲੱਖ ਰੁਪਈਆ ਤਨਖਾਹਾਂ ਲੈਂਦੇ ਆ ਉਹ ਫ੍ਰੀ ਸਫ਼ਰ ਕਰ ਰਹੀਆਂ ਮੈਡਮਾਂ। ਇਹਦਾ ਪੰਜਾਬ ਬਰਬਾਦ ਕਰਨ ਵਾਲੀ ਗੱਲ ਕਰੀ। ਸਿਰਫ ਬੈਨਰ ਲਾਏ ਗਏ ਆ ਵੀ ਅਸੀਂ ਇੰਨੇ ਪੱਕੇ ਕਰਤੇ, ਹੋਰ ਕੱਖ ਨਹੀਂ ਆ। ਇਹ ਜਿੱਦਾਂ ਬੈਨਰ ਲਾਏ ਗਏ ਆ, ਇੱਦਾਂ ਸਤਾਈ ਦੇ ਵਿੱਚ ਇਹਨਾਂ ਦੇ ਬੈਨਰ ਹੀ ਰਹਿਣੇ ਆ, ਕੱਖ ਨਹੀਂ ਹੋਣਾ ਹੈਗਾ ਇੱਕ ਵੀ। ਇਹ ਕਹਿੰਦੇ ਨਾ ਇਸ ਵਾਰੀ ਬਾਨਵੇਂ ਬਦਲਾਅ ਦੇ ਨਾਲ ਤੇ ਵੋਟਾਂ ਮਿਲ ਗਈਆਂ, ਨੌ ਮੂਹਰੇ ਤੇ ਕੱਟ ਹੋ ਜਾਣਾ, ਦੋ ਵੀ ਨਹੀਂ ਮਿਲਦੀਆਂ ਇਹਨਾਂ ਨੂੰ ਜਿਹੜੇ ਹਾਲ ਆ। ਮੰਤਰੀਆਂ ਦੇ ਜਿਹੜੇ ਲਾਡਲੇ ਆ, ਜਿਨ੍ਹਾਂ ਨੂੰ ਪੈਸੇ ਦੇਣੇ ਆ ਇਹਨਾਂ ਨੇ ਕੱਟ ਇਕੱਠੇ ਕਰਕੇ ਖਜ਼ਾਨੇ 'ਚ ਤੇ ਉਹਨਾਂ ਦੀਆਂ ਬੱਸਾਂ ਪਵਾਈਆਂ ਜਾ ਰਹੀਆਂ। ਤੁਸੀਂ ਦੱਸ ਦਿਓ ਮੈਨੂੰ ਪਰਮਿਟ ਲੈ ਕੇ ਤੁਹਾਨੂੰ ਮਿਲ ਜੂਗਾ। ਇਹਨਾਂ ਦਾ ਤਾਂ ਸਿਰਫ ਬਿਆਨਬਾਜ਼ੀ ਆ ਜੀ, ਹੋਰ ਪੱਲੇ ਕੱਖ ਨਹੀਂ ਆ। ਕੱਖ ਨਹੀਂ ਕਰ ਰਹੀ ਆ ਸਰਕਾਰ, ਬਿਲਕੁਲ ਜ਼ੀਰੋ ਆ।
ਹਾਲ ਨਿਕੰਮਾ ਹੀ ਹੋਇਆ। ਬਾਰਾਂ ਤੇਰਾਂ ਹਜ਼ਾਰ ਰੁਪਏ ਅੱਜ ਕੱਲ੍ਹ ਇੱਕ ਭਈਆ ਮਜ਼ਦੂਰ ਆਪਣੇ ਘਰ 'ਚ ਨਹੀਂ ਕੰਮ ਵਾਸਤੇ ਰਹਿੰਦਾ, ਇਹ ਇੱਕ ਡਰਾਈਵਰ ਨੂੰ ਬਾਰਾਂ ਤੇਰਾਂ ਹਜ਼ਾਰ ਤੇ ਭਰਤੀ ਕਰ ਰਹੇ ਆ।
ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਜਿਹੜੇ ਉਹ ਲਗਾਤਾਰ ਸੜਕਾਂ ਤੇ ਨੇ। ਬਹੁਤ ਥਾਵਾਂ ਤੋਂ ਵੀਡੀਓ ਵੀ ਤੁਸੀਂ ਵੇਖੀਆਂ, ਤਸਵੀਰਾਂ ਵੇਖੀਆਂ ਕਿ ਕਿਵੇਂ ਪੁਲਿਸ ਦੇ ਵੱਲੋਂ ਧੱਕਾ ਕੀਤਾ ਜਾਂਦਾ ਹੈ, ਖਿੱਚਧੂਹ ਕੀਤੀ ਜਾਂਦੀ ਹੈ, ਇੱਥੋਂ ਤੱਕ ਕਿ ਪੱਗਾਂ ਲਾਹ ਦਿੱਤੀਆਂ ਜਾਂਦੀਆਂ ਨੇ, ਪੈਂਟਾਂ ਲਾਹ ਦਿੱਤੀਆਂ ਜਾਂਦੀਆਂ ਨੇ। ਬਹੁਤ ਥਾਵਾਂ ਦੇ ਉੱਤੇ ਤਾਂ ਧੱਕਾ ਮੁੱਕੀ ਦੀਆਂ ਵੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤੇ ਆਪਣੇ ਆਪ ਨੂੰ ਉਹਨਾਂ ਕੱਚੇ ਮੁਲਾਜ਼ਮਾਂ ਦੇ ਵੱਲੋਂ ਅੱਗ ਲਾਉਣ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਇੱਕ ਥਾਂ ਤੇ ਤਾਂ ਸੰਗਰੂਰ ਦੇ ਵਿੱਚ ਮੁਲਾਜ਼ਮ ਆਪਣੇ ਆਪ ਨੂੰ ਅੱਗ ਦੇ ਹਵਾਲੇ ਕਰ ਰਿਹਾ ਸੀਗਾ, ਪਰ ਐਸਐਚਓ ਦੀ ਵਰਦੀ ਨੂੰ ਵੀ ਉੱਥੇ ਅੱਗ ਪੈ ਜਾਂਦੀ ਹੈ। ਉਹ ਵੀ ਤੁਸੀਂ ਤਸਵੀਰ ਵੇਖੀ ਹੈ। ਸ਼ਾਮ ਦਾ ਵੇਲਾ ਹੋ ਗਿਆ, ਕਿ ਇਹਨਾਂ ਦੀ ਸਮੱਸਿਆ ਦਾ ਕੋਈ ਹੱਲ ਹੋਇਆ ਜਾਂ ਫਿਰ ਰੁੱਖ ਕੋਈ ਹੋਰ ਤਿੱਖਾ ਅਪਣਾ ਰਿਹਾ? ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ।
ਤੇ ਬਾਈ ਜੀ, ਤੁਸੀਂ ਬੈਠੇ ਹੋ ਸਵੇਰ ਦੇ, ਬਹੁਤ ਸਾਰੀਆਂ ਤਸਵੀਰਾਂ ਆਈਆਂ, ਕੀ ਹੁਣ ਸਰਕਾਰ ਨੂੰ ਅਹਿਸਾਸ ਹੋ ਗਿਆ, ਹੁਣ ਤੁਹਾਡੀਆਂ ਮੰਗਾਂ ਮੰਨ ਰਹੇ ਆ ਜੀ?
ਨਹੀਂ, ਹਾਲੇ ਕੋਈ ਮੰਗਾਂ ਨਹੀਂ ਜੀ ਮੰਨ ਰਹੇ।
ਮੰਗਾਂ ਕੀ ਨੇ?
ਮੰਗਾਂ ਸਾਡੀਆਂ ਇਹੀ ਆ ਵੀ ਜਿਹੜਾ ਕਿਲੋਮੀਟਰ ਸਕੀਮ ਦਾ ਟੈਂਡਰ ਉਹ ਰੱਦ ਕੀਤਾ ਜਾਵੇ ਸਭ ਤੋਂ, ਕਿਉਂਕਿ ਜਿਹੜੀ ਇਹ ਕਿਲੋਮੀਟਰ ਸਕੀਮ ਆ, ਇਹ ਸਾਡੇ ਜਿੰਨੇ ਡਰਾਈਵਰ ਕੰਡਕਟਰ ਆ ਸਾਰਿਆਂ ਦੇ ਭਾਰੂ ਆ, ਪਬਲਿਕ ਤੇ ਵੀ ਭਾਰੂ ਆ। ਕਿਉਂਕਿ ਜਿਹੜੀ ਕਿਲੋਮੀਟਰ ਸਕੀਮ ਆ, ਇਹ ਮੰਨ ਲਓ ਅੱਜ ਸਰਕਾਰ ਦੀ ਗੱਡੀ ਪਾਈ ਜਾਂਦੀ ਆ, ਉਹ ਪੰਦਰਾਂ ਸਾਲ ਗੱਡੀ ਸਰਕਾਰ ਦੇ ਖਾਤੇ 'ਚ ਚੱਲਣੀ ਆ। ਜਿਹੜੀ ਕਿਲੋਮੀਟਰ ਸਕੀਮ ਆ, ਉਹ ਪੰਜ ਸਾਲ ਬਾਅਦ ਉਹਦਾ ਟੈਂਡਰ ਖਤਮ ਹੋ ਜਾਂਦਾ, ਉਹ ਆਪਣੀ ਗੱਡੀ ਵੀ ਫ੍ਰੀ ਕਰ ਲੈ ਜਾਂਦਾ ਤੇ ਡੇਢ ਦੋ ਕਰੋੜ ਦੇ ਕਰੀਬ ਉਹ ਪੈਸਾ ਵੀ ਸਰਕਾਰ ਤੋਂ ਲੈ ਜਾਂਦਾ ਹੈ। ਜੇ ਆਪਣੀ ਸਰਕਾਰ ਦੀ ਗੱਡੀ ਹੋਈ ਤਾਂ ਪੰਜ ਸਾਲ ਬਾਅਦ ਜਿਹੜਾ ਉਹਦਾ ਪ੍ਰੋਫਿਟ ਆ, ਉਹ ਸਾਰਾ ਫਿਰ ਦਸ ਸਾਲ ਸਰਕਾਰ ਨੂੰ ਆਉਣਾ ਹੈ। ਇਸ ਕਰਕੇ ਸਾਡਾ ਇਸੀ ਚੀਜ਼ 'ਚ ਵਿਰੋਧ ਆ ਵੀ ਇੱਕ ਪਬਲਿਕ ਨੂੰ ਸਹੂਲਤ ਆ ਜਿਹੜੀ, ਉਹ ਸਿਰਫ ਪੰਜਾਬ ਸਰਕਾਰ ਦੀ ਹੀ ਗੱਡੀ ਦੇ ਸਕਦੀ ਆ।
ਨਿੱਜੀ ਗੱਡੀਆਂ ਦੇ ਉੱਤੇ ਆ ਸਟicker ਲਾ ਕੇ ਨਹੀਂ ਸਰਨਾ।
ਨਹੀਂ ਸਰਨਾ ਸਟਿੱਕਰ ਲਾ ਕੇ, ਕਿਉਂਕਿ ਇਹਨਾਂ ਨਾਲ ਗ- ਗੱਡੀ ਪ੍ਰਾਈਵੇਟ ਆ, ਲੋਗੋ ਸਰਕਾਰ ਦਾ ਲਾਣਾ ਹੈ। ਇਸ ਕਰਕੇ ਬਹੁਤ ਫਰਕ ਪੈ ਰਿਹਾ ਸਾਰੇ 'ਚ। ਅਸੀਂ ਇਸੀ ਚੀਜ਼ ਦਾ ਵਿਰੋਧ ਕਰ ਰਹੇ। ਅੱਜ ਜਿਹੜਾ ਸਾਡਾ ਅੱਜ ਸਾਡਾ ਸੰਘਰਸ਼ ਗੇਟ ਰੈਲੀਆਂ ਕਰਨ ਦਾ ਸੀ, ਇਹ ਜਿਹੜਾ ਸੰਘਰਸ਼ ਆ, ਇਹ ਸ- ਖੁਦ ਪੰਜਾਬ ਸਰਕਾਰ ਲੈ ਕੇ ਆ ਗਈ। ਇਹ ਤਿੰਨ ਸਾਢੇ ਤਿੰਨ ਵਜੇ ਦੇ ਕਰੀਬ ਜਿੰਨੇ ਸਾਡੇ ਲੀ- ਲੀਡਰ ਆ ਸੈਂਟਰ ਬਾਡੀ ਦੇ, ਉਹਨਾਂ ਨੂੰ ਅਰੈਸਟ ਕੀਤਾ, ਕੁਛ ਇਹਨਾਂ ਨਾਲ ਘਰਾਂ 'ਚ ਨਾਮਜ਼ਦ ਕਰ ਲਏ। ਇਸ ਕਰਕੇ ਇਹਨਾਂ ਨੇ ਆਪਣੇ ਆਪ ਹੀ ਹੜਤਾਲ ਕਰਵਾਤੀ ਸਾਤੋਂ।
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਰੂਪਨਗਰ ਦੀਆਂ ਦਿਖਾ ਰਹੇ ਹਾਂ। ਪਹਿਲਾਂ ਇਹਨਾਂ ਨੇ ਬੱਸ ਅੱਡਾ ਘੇਰਿਆ ਹੋਇਆ ਸੀਗਾ, ਹੁਣ ਬੱਸਾਂ ਇੱਧਰ ਡੀਪੂ ਦੇ ਵਿੱਚ ਵੜ ਰਹੀਆਂ ਨੇ, ਵਰਕਸ਼ ਵਰਕਸ਼ਾਪ ਦੇ ਵਿੱਚ। ਤੇ ਬਾਈ ਜੀ, ਕਿਵੇਂ ਮਤਲਬ ਕਿ ਸਵੇਰੇ ਤਾਂ ਇੰਨਾ ਜ਼ਿਆਦਾ ਖਿੱਚਧੂਹ ਹੋਈ, ਲੱਗਦਾ ਤਾਂ ਇਹ ਸੀ ਬਹੁਤ ਪੁਲਿਸ ਨੂੰ ਵੀ ਲੱਗਦਾ ਸੀ ਵੀ ਇੰਨਾ ਇਹਨਾਂ ਦੇ ਉੱਤੇ ਕਰਾਂਗੇ ਆਪਾਂ, ਆਪਣੇ ਆਪ ਨੱਠ ਜਾਣਗੇ, ਤੁਸੀਂ ਫੇਰ ਇੱਥੇ ਖੜੇ ਹੋ।
ਨਹੀਂ, ਪੁਲਿਸ ਪ੍ਰਸ਼ਾਸਨ ਵੱਲੋਂ ਸਵੇਰੇ ਧੱਕਾ ਕਰਿਆ ਗਿਆ, ਸਾਡੇ ਸੈਂਟਰ ਦੇ ਆਗੂ ਨੂੰ ਚੱਕਣ ਦੀ ਕੋਸ਼ਿਸ਼ ਕਰੀ, ਪਰ ਸਾਡੇ ਜੁਝਾਰੂ ਸਾਥੀਆਂ ਨੇ ਰੋਡ ਬੰਦ ਕਰਕੇ ਆਪਣੇ ਸਾਥੀ ਨੂੰ ਜਦੇ ਛੁਡਾਇਆ। ਇਹ ਮੈਂ ਆਪਣੇ ਸਾਥੀਆਂ ਦੀ ਵਧਾਈ ਦਾ ਪਾਤਰ ਹਾਂ ਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ, ਕਿ ਇਸ ਦੁੱਖ ਦੀ ਘੜੀ ਦੇ ਵਿੱਚ ਜਦ ਕਿ ਸਾਰਾ ਪੰਜਾਬ ਸਾਡੇ ਨਾਲ ਖੜ੍ਹਾ ਹੈ, ਸਟੂਡੈਂਟ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਸਾਡੇ ਕੋਲ ਆ ਕੇ ਗਈਆਂ। ਜੇ ਕੱਲ੍ਹ ਨੂੰ ਜਾਂ ਕਿਤੇ ਵੀ ਕੋਈ ਗੱਲਬਾਤ ਹੁੰਦੀ ਆ ਤਾਂ ਪੂਰਾ ਪੰਜਾਬ ਬੰਦ ਦੀ ਕਾਲ ਦਿੱਤੀ ਜਾਊਗੀ। ਅਤੇ ਸਾਡੇ ਕੱਲ੍ਹ ਨੂੰ ਕੁਛ ਗੁਪਤ ਐਕਸ਼ਨ ਵੀ ਆ ਅਤੇ ਇੱਕ ਐਕਸ਼ਨ ਆਪਣਾ ਟਰਾਂਸਪੋਰਟ ਮੰਤਰੀ ਦਾ ਘਰਾ ਦਾ ਜੀ।
ਹੁਣ ਕੀ ਕਰਨਾ ਅੱਜ ਦੀ ਸ਼ਾਮ?
ਅੱਜ ਦੀ ਸ਼ਾਮ ਸਾਥੀ ਸਾਡੇ ਉਰੀ ਰਹਿਣਗੇ, ਕੁਝ ਕੁ ਸਾਥੀ ਕੁਝ ਕੁ ਸਾਥੀ ਅਸੀਂ ਆਲੇ ਦੁਆਲੇ ਕਰਾਂਗੇ, ਕਿਉਂਕਿ ਪ੍ਰਸ਼ਾਸਨ ਨੇ ਵੀ ਜ਼ੋਰ ਲਾਉਣਾ ਕਿ ਇਹਨਾਂ ਦਾ ਜੋ ਏਜੰਡਾ ਉਹ ਸਫਲ ਨਾ ਹੋ ਸਕੇ, ਕਿਉਂਕਿ ਰਾਤ ਜਿਵੇਂ ਸਾਡੇ ਸਾਥੀ ਚੱਕੇ ਗਏ ਆ ਅਤੇ ਹੋਰ ਸਾਥੀਆਂ ਨੂੰ ਵੀ ਚੱਕਣ ਦੀ ਕੋਸ਼ਿਸ਼ ਕਰੂੰਗੀ। ਅਤੇ ਸਰਕਾਰ ਵੱਲੋਂ ਚਿੱਠੀਆਂ ਕੱਢੀ ਜਾ ਰਹੀਆਂ, ਸਾਡੇ ਅੱਠ ਕੁ ਸਾਥੀਆਂ ਦੀਆਂ ਚਿੱਠੀਆਂ ਕੱਢੀਆਂ ਗਈਆਂ, ਗਿੱਦੜ ਧਮਕੀਆਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਕਹੀ ਜਾਂਦੇ ਆ ਕਿ ਉਹ ਮਹਿਕਮੇ ਚੋਂ ਕੱਢ ਦਿੱਤੇ ਜਾਣਗੇ ਉਹ ਜੇ ਡਿਊਟੀ 'ਤੇ ਨਾ ਹਾਜ਼ਰ ਹੋਏ।
ਅੱਛਾ, ਫੇਰ ਮੈਨੂੰ ਡਰ ਨਹੀਂ ਲੱਗਦਾ ਬਾਈ? ਨਾਮ ਤੁਹਾਡੇ ਵੀ ਆ ਸਕਦੇ ਆ।
ਹਾਂਜੀ, ਸਾਡਾ ਨਾਂ ਹੈਗਾ ਇਹਦੇ ਵਿੱਚ, ਡਰਨੇ ਦੀ ਕੋਈ ਗੱਲ ਨਹੀਂ। ਜਿੱਥੇ ਸਾਡੇ ਸ਼ ਭਗਤ ਸਿੰਘ ਵਰਗੇ ਯੋਧੇ ਨਹੀਂ ਡਰੇ, ਕਰਤਾਰ ਸਿੰਘ ਸਰਾਭੇ ਵਰਗੇ ਨਹੀਂ ਡਰੇ, ਲੰਡਨ ਜਾ ਕੇ ਉਹਨੇ ਉਹ ਜਨਰਲ ਡਾਇਰ ਨੂੰ ਗੋਲੀ ਮਾਰੀ ਆ, ਤਾਂ ਅਸੀਂ ਵੀ ਉਹਨਾਂ ਦੇ ਆ ਬੇਟੇ ਆ, ਪੁੱਤਰ ਆ, ਪੋਤੇ ਆ, ਸਭ ਕੁਝ ਉਹਨਾਂ ਦੇ ਆ।
ਤੁਸੀਂ ਪੋਤੇ ਆ। ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਆ। ਮਹਾਰਾਜ ਜੀ ਤੁਸੀਂ ਵੀ, ਤੁਸੀਂ ਤੇ ਫਿਰ ਭਰਾ ਭਰਾ ਹੋਏ ਭਗਵੰਤ ਮਾਨ ਤੇ ਤੁਸੀਂ ਸਾਰੇ, ਉਹਨਾਂ ਨੇ ਵੀ ਸਹੁੰ ਉੱਥੀ ਚੱਕੀ ਸੀ।
ਜੇ ਜੇ ਭਗਵੰਤ ਮਾਨ ਸਾਡਾ ਭਰਾ ਹੁੰਦਾ ਤਾਂ ਜਿਹੜੇ ਉਹਨੇ ਸਾਡੇ ਨਾਲ ਵਾਅਦੇ ਕਰੇ ਤੇ ਕਿ ਅਸੀਂ ਜਿਹੜਾ ਕੱਚਾ ਕੰਮ ਆ ਉਹ ਰੈਗੂਲਰ ਕਰਾਂਗੇ, ਉਹ ਪਰ ਆਹ ਦੇਖ ਲਓ ਚਾਰ ਸਾਲ ਹੋ ਗਏ, ਪਰ ਉਹਨਾਂ ਨੇ ਕੋਈ ਕੱਚਾ ਕੰਮ ਪੱਕਾ ਨਹੀਂ ਕਰਿਆ। ਹਾਂ, ਚਿੱਠੀਆਂ ਕੱਢੀ ਜਾਂਦੇ ਆ ਕਿ ਐਂ ਕਰਤਾ, ਐਂ ਕਰਤਾ, ਕਿਸੇ ਮਹਿਕਮੇ 'ਚ ਕੋਈ ਨਹੀਂ ਕਰਿਆ। ਉਹ ਟੀਚਰ ਬੈਠੇ ਆ ਆ ਗੰਭੀਰਪੁਰ ਪਿੰਡ ਵਿੱਚ ਜਾ ਕੇ, ਸਿੱਖਿਆ ਮੰਤਰੀ ਦੇ ਪਿੰਡ ਵਿੱਚ ਜਾ ਕੇ, ਉਹਨਾਂ ਨੇ ਕੁਛ ਨਹੀਂ ਕਰਿਆ। ਆਹ ਟਰਾਂਸਪੋਰਟ ਮਹਿਕਮਾ ਸਾਡਾ ਹੈ ਜੀ, ਇੱਥੇ ਵੀ ਕੁਛ ਨਹੀਂ ਕਰਿਆ।
ਉਹਨਾਂ ਨੇ ਬਾਈ ਮੈਨੂੰ ਲੱਗਦਾ ਤੁਸੀਂ ਉਹ, ਕਿਉਂਕਿ ਭਗਵੰਤ ਮਾਨ ਹੋਰਾਂ ਦਾ ਵਿਅੰਗ ਕਰਨ ਦਾ ਆਪਣਾ ਤਰੀਕਾ, ਉਹਨਾਂ ਨੇ ਵੈਸੇ ਤੁਹਾਨੂੰ ਕਿਹਾ ਤਨਖਾਹਾਂ ਵਧਾਉਣ ਨੂੰ ਨਹੀਂ ਕਿਹਾ ਹੋਣਾ, ਉਹਨਾਂ ਨੇ ਕਿਹਾ ਹੋਣਾ ਡਾਂਗਾ ਮਾਰ ਮਾਰ ਪੱਕੇ ਕਰ ਦਿੰਦੇ ਤੁਸੀਂ।
ਡਾਂਗਾ ਵੀ ਮਾਰ ਲਵੇ, ਡਾਂਗਾ ਖਾਣ ਨੂੰ ਵੀ ਅਸੀਂ ਤਿਆਰ ਆ, ਪਰ ਇਹ ਟੀਚਰ ਮਹਿਕਮਾ ਨਹੀਂ ਹੈ ਕਿ ਡਾਂਗਾ ਖਾ ਲੂੰਗੇ। ਇਹ ਮਹਿਕਮਾ ਰੋਡਵੇਜ਼ ਦਾ, ਜੇ ਇੱਕ ਡਾਂਗ ਵੱਜੂਗੀ ਤਾਂ ਚਾਰ ਡਾਂਗਾ ਸਾਡੇ ਵਾਲੇ ਵੀ ਮਾਰਨਗੇ। ਸਾਨੂੰ ਆਹ ਡਰ ਆ ਕਿ ਜਿਹੜੇ ਬੰਦੇ ਸਾਡੇ ਚਾਰ ਅੰਦਰ ਆ, ਸਾਨੂੰ ਬਾਕੀਆਂ ਦੀ ਜ਼ਮਾਨਤੀਆਂ ਕਰਾਉਣੇ ਔਖੀਆਂ ਹੋ ਜਾਣੀਆਂ। ਇਸ ਕਰਕੇ ਅਸੀਂ ਆਪਣੇ ਸਾਥੀਆਂ ਨੂੰ ਠੰਡੇ ਭਾਅ 'ਚ ਰੱਖਿਆ ਹੋਇਆ ਕਿ ਚਲੋ ਕੋਈ ਗੱਲ ਨਹੀਂ, ਆਰਾਮ ਨਾਲ ਸ਼ਾਂਤੀ ਨਾਲ ਬੈਠੇ ਰਹੋ। ਜੋ ਮਾਹੌਲ ਆ, ਕਿਉਂਕਿ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੈ ਤਾਂ ਸਾਡਾ ਭਾਈ ਉਹ ਆ, ਕੋਈ ਸਾਡੇ ਮਾਮੇ ਦਾ ਮੁੰਡਾ, ਕੋਈ ਤਾਏ ਤਾਏ ਚਾਚੇ ਦਾ ਮੁੰਡਾ ਲੱਗਿਆ ਹੋਇਆ, ਉਹ ਸਾਡੇ ਉਹ ਸਾਥੀ ਆ। ਪਰ ਜਦੋਂ ਉਹਨਾਂ ਦੇ ਵੀ ਉੱਪਰ ਤੇ ਹੁਕਮ ਆਉਂਦੇ ਆ, ਉਹਨਾਂ ਨੇ ਵੀ ਉਹੀ ਕੰਮ ਕਰਨਾ, ਅਸੀਂ ਆਪਣਾ ਕੰਮ ਕਰ ਰਹੇ ਹਾਂ ਜੀ।
ਕਿਤੇ ਬਈ ਇਹ ਇਸੇ ਕਰਕੇ ਨਾ ਉਹ ਲਿਆ ਰਹੇ ਹੋ ਵੀ ਜਿ- ਜਿਵੇਂ ਤੁਸੀਂ ਕਿਹਾ ਵੀ ਭਾਈ ਇਹ ਅਧਿਆਪਕ ਨਹੀਂ ਹੈਗੇ, ਇਹ ਡਰਾਈਵਰ ਮਹਿਕਮਾ ਏ, ਇੱਕ ਇੱਕ ਪੈਂਦੀ ਆ ਤਾਂ ਚਾਰ ਮਾਰਦਾ ਏ, ਤੋ ਇਸੇ ਕਰਕੇ ਤਾਂ ਨਹੀਂ ਉਹ ਲਿਆ ਰਹੇ ਵੀ ਭਾਈ ਇਹ ਬੰਦੇ ਹੀ ਬੜੇ ਖਾੜਕੂ ਸੁਭਾਅ ਦੇ ਆ।
ਹਾਂ, ਇਹ ਵੀ ਹੋ ਸਕਦਾ। ਚਲੋ ਉਹ ਤਾਂ ਬਾਕੀ ਮੌਕੇ ਦੇ ਟਾਈਮ ਦੇਖੂੰਗਾ ਉਹ ਆਪਾਂ ਕਿਆ ਕਰਨਾ, ਉਹ ਰਣਨੀਤੀ ਜਾਦੀ ਜਦ ਦੇਖਾਂਗੇ। ਅਤੇ ਅਸੀਂ ਸਰਕਾਰ ਨੂੰ ਇਹੀ ਚਾਹੁੰਦੇ ਹਾਂ ਕਿ ਉਹ ਦਸ ਹਜ਼ਾਰ ਘੱਟੋ ਘੱਟ ਬੱਸ ਪਾਵੇ ਆਪਣੀ, ਤਾਂ ਕਿ ਆਪਾਂ ਸਰਕਾਰ ਦੀ ਸਹੂਲਤ ਦੇ ਸਕੀਏ, ਕਿਉਂਕਿ ਸਾਡੇ ਕੋਲ ਕੈਟਾਗਰੀਆਂ ਬਹੁਤ ਆ ਜਿਹੜੀਆਂ ਸਾਡੇ ਨਾਲ ਫ੍ਰੀ ਸਫ਼ਰ ਕਰਦੀਆਂ। ਪੁਲਿਸ ਮੁਲਾਜ਼ਮ ਸਾਡੇ ਨਾਲ ਸਫ਼ਰ ਕਰਦੇ ਆ, ਕੈਂਸਰ ਮੁਲਾਜ਼ਮ ਸਾਡੇ ਨਾਲ ਫ੍ਰੀ ਸਫ਼ਰ ਕਰਦੇ ਆ, ਜੇ ਹੈਂਡੀਕੈਪਟ ਆ, ਉਹ ਸਾਡੇ ਨਾਲ ਫ੍ਰੀ ਸਫ਼ਰ ਕਰਦੇ ਆ।
ਜਿਹੜੇ ਫ੍ਰੀ ਸਫ਼ਰ ਕਰਦੇ ਆ ਉਹਨਾਂ ਨੇ ਬਾਈ ਤੁਹਾਨੂੰ ਤੁਹਾਨੂੰ ਡਾਂਗਾ ਵੀ ਮਾਰੀਆਂ ਬਹੁਤ ਥਾਵਾਂ ਦੇ ਉੱਤੇ। ਉਹ ਵੀਰ ਦੀ ਪੈਂਟ ਤੇ ਪੱਗ ਦੋਵੇਂ ਇੱਜ਼ਤ ਆ, ਦੋਵੇਂ ਲਾਤੀਆਂ।
ਚਲੋ ਉਹ ਜੋ ਉਹਨਾਂ ਨੇ ਕਰਿਆ ਉਹ ਆਪਾਂ ਨੂੰ ਗਲਤ ਕਰਦੇ ਆ। ਚਲੋ ਇਹ ਜੇ ਬਾਅਦ ਦੀ ਗੱਲ ਆ ਕਿ ਆਪਾਂ ਉਹਨਾਂ ਦਾ ਬਹਿ ਕੇ ਕਿਤੇ ਟਾਕ ਟੂ ਟਾਕ ਟੇਬਲ 'ਤੇ ਗੱਲ ਕਰਾਂਗੇ, ਐਸ ਐਸ ਪੀ ਸਾਹਿਬ ਕੋਲ ਦਰਖਾਸਤ ਦੇਵਾਂਗੇ।
ਕੀ ਨਾਮ ਜੀ ਆਪਣਾ?
ਮੋਹਨ ਸਿੰਘ ਸਰ।
ਤੁਸੀਂ ਵੀ ਕੱਚੇ ਮੁਲਾਜ਼ਮ ਹੋ?
ਹਾਂਜੀ, ਕੱਚੇ ਮੁਲਾਜ਼ਮ।
ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਹੋ ਗਈ ਜੀ ਚਾਲੀ ਕੁ ਸਾਲ ਦੇ ਕਰੀਬ।
ਚਾਲੀ ਸਾਲ। ਕਿੰਨੀ ਦੇਰ ਤੋਂ ਤੁਸੀਂ ਇਸ ਮਹਿਕਮੇ 'ਚ?
ਸੱਤ ਅੱਠ ਸਾਲ ਹੋ ਗਏ ਸਰ।
ਕਿੰਨੇ ਇਹ ਧਰਨੇ ਪ੍ਰਦਰਸ਼ਨ ਕਰ ਲਏ ਬਾਈ ਜੀ?
ਬਥੇਰੇ ਕਰ ਲਏ ਜੀ, ਸਰਕਾਰ ਸੁਣਦੀ ਹੋਣੀ ਆ ਇਹਦਾ।
ਪਹਿਲੀਆਂ ਸਰਕਾਰਾਂ ਨੇ ਸੁਣਿਆ ਨਹੀਂ, ਇਸ ਸਰਕਾਰ ਤੋਂ ਉਮੀਦ ਹੈਗੀ ਸੀ?
ਇਹ ਸਰਕਾਰ ਤੋਂ ਤਾਂ ਸਾਨੂੰ ਬਹੁਤ ਜ਼ਿਆਦਾ ਉਮੀਦ ਸੀ। ਸਾਡੇ ਧਰਨਿਆਂ 'ਚ ਇਹਨਾਂ ਨੇ ਆ ਕੇ ਵਾਅਦੇ ਕਰੇ ਸਪੈਸ਼ਲ।
ਹੂੰ
ਟਰਾਂਸਪੋਰਟ ਮੰਤਰੀ ਦੀਆਂ ਵੀਡੀਓ ਹੁਣ ਵੀ ਗਰੁੱਪਾਂ 'ਚ ਘੁੰਮਦੀਆਂ, ਕਹਿੰਦੇ ਪਹਿਲੀ ਪਹਿਲ ਦੇ ਆਧਾਰ 'ਤੇ ਤੁਸੀਂ ਪੱਕੇ ਹੋਵੋਗੇ। ਜਿੰਨੇ ਅਸੀਂ ਇਹਨਾਂ ਦੀ ਸਪੋਰਟ ਕਰੀਏ ਸਰਕਾਰ ਦੀ, ਇਹ ਸਰਕਾਰ ਸਾਡੇ ਨਾਲ ਉਨਾ ਬੈਰ ਕੱਢ ਰਹੀ ਆ।
ਇਹ ਤਾਂ ਕਹਿੰਦੇ ਜੀ ਸਿੱਖਾਂ ਦਾ ਮਸੀਹਾ ਹੈ ਭਗਵੰਤ ਮਾਨ ਹੈ, ਨਾਲੇ ਕੇਜਰੀਵਾਲ ਹੈ।
ਬਿਲਕੁਲ ਨਹੀਂ, ਕੇਜਰੀਵਾਲ ਤਾਂ ਦਿੱਲੀ ਹਾਰ ਗਿਆ, ਉਹ ਇੱਥੇ ਆ ਕੇ ਕਬਜ਼ਾ ਕਰਿਆ ਵਾ। ਇਹ ਤਾਂ ਇੱਕ ਰਿਮੋਟ ਵਾਲਾ ਕੰਮ ਹੋ ਗਿਆ ਵਾ ਪੰਜਾਬ ਦੇ ਮੰਤਰੀਆਂ ਦਾ, ਵੀ ਜਿੱਧਰ ਨੂੰ ਕੇਜਰੀਵਾਲ ਸੁੱਚ ਦੱਬ ਜਾਂਦਾ ਚੱਲ ਪੈਂਦੇ ਆ। ਆਹ ਹਾਲ ਆ। ਵੀ ਹੜਤਾਲ ਕੋਈ ਅਸੀਂ ਨਹੀਂ ਕਰੀ ਹੈਗੀ, ਇਹ ਸਰਕਾਰ ਦੀ ਦੇਣ ਆ।
ਇਹ ਕਿਵੇਂ ਦੇਣਾ ਜੀ?
ਇਹ ਸਾਡੇ ਅਸੀਂ ਤਾਂ ਆਪਣੇ ਡਿਊਟੀਆਂ ਤੇ ਜਾ ਰਹੇ ਤੇ ਸਵੇਰੇ ਗੱਡੀਆਂ ਲੈ ਕੇ ਸਾਡੇ ਲੀਡਰ ਅਰੈਸਟ ਕਰਤੇ ਇਹਨਾਂ ਨੇ, ਘਰਾਂ 'ਚੋਂ ਚੱਕ ਲੈ ਗਏ ਸਵੇਰੇ ਚਾਰ ਵਜੇ ਸੁੱਤੇ ਪਿਆਂ ਨੂੰ। ਇਹ ਹੜਤਾਲ ਤਾਂ ਹੋਈ ਆ। ਜੇ ਇਹ ਆਪਣਾ ਨਾ ਆਪਣਾ ਲੀਡਰਾਂ ਨੂੰ ਸਾਡੇ ਨੂੰ ਹੱਥ ਪਾਉਂਦੇ, ਨਾ ਸਟੈਪ ਚੱਕਦੇ, ਅਸੀਂ ਤਾਂ ਡਿਊਟੀਆਂ ਕਰ ਰਹੇ ਤੇ ਇਹ ਪਬਲਿਕ ਹੈਰਾਨ ਹੋ ਰਹੀ ਆ, ਬਿਲਕੁਲ ਸਰਕਾਰ ਦੇ ਕਾਰਨ ਹੋ ਰਹੀ।
ਇਹ ਤੁਸੀਂ ਉਹ ਕਹਿ ਰਹੇ ਆ ਬਾਈ ਜੀ ਸਰਕਾਰ ਕਹਿੰਦੇ ਉਹ ਹੋ ਰਹੀ ਆ ਵੀ ਸਰਕਾਰ ਦੇ ਕਾਰਨ ਹੋ ਰਿਹਾ, ਸਰਕਾਰਾਂ ਆਏ ਆ ਸੋਸ਼ਲ ਮੀਡੀਆ ਤੇ ਹੀ, ਪਰ ਜਦੋਂ ਜਿਮਨੀ ਚੋਣ ਹੋਈ ਆ ਤਰਨਤਾਰਨ ਦੀ ਸਰਕਾਰ ਤੇ ਦੇਖ ਲਓ ਬੰਦਾ ਜਿੱਤਿਆ ਜੀ ਉਹਨਾਂ ਦਾ ਐਮਐਲਏ।
ਸਰ, ਜਿਹਦੀ ਸਰਕਾਰ ਹੁੰਦੀ ਆ ਉਹ ਧੱਕਾ ਕਰਦੀ, ਉਹ ਧੱਕੇ ਨਾਲ ਜਿੱਤਿਆ। ਸਤਾਈ ਦੀਆਂ ਵੋਟਾਂ 'ਚ ਦੇਖਿਓ ਜੇ ਪਿੰਡਾਂ ਦੇ ਵਿੱਚ ਵੜ ਗਏ ਜਿਹੜੇ ਹਾਲ ਆ। ਪੂਰਾ ਪੰਜਾਬ ਤੰਗ ਆ ਜੀ ਇਹ ਸਰਕਾਰ ਤੋਂ। ਇਹਨਾਂ ਦੂਜੀਆਂ ਸਰਕਾਰਾਂ ਯਾਦ ਕਰਾਤੀਆਂ, ਇਹ ਤਾਂ ਇੱਕ ਬਦਲਾਅ ਦੇ ਨਾਂ ਤੇ ਵੋਟ ਲੈ ਗਏ।
ਪਰ ਇਹਨਾਂ ਨੇ ਐਮਐਲਏ ਇਹਨਾਂ ਦੇ ਕਹਿੰਦੇ ਆ, ਉਹ ਕਹਿੰਦੇ ਸਤਾਈ ਦੀ ਉਡੀਕ ਦੇ ਵਿੱਚ ਆ ਲੋਕ। ਅਮਨ ਅਰੋੜਾ ਦੇ ਵੀ ਬਹੁਤ ਬਿਆਨ ਆ ਗਏ, ਹੋਰ ਦੇ ਵੀ ਆ ਗਏ, ਉਹ ਕਹਿੰਦੇ ਉਡੀਕ 'ਚ ਹੈ।
ਸਤਾਈ ਦੀ ਉਡੀਕ ਚ ਆ ਲੋਕ ਵੀ ਪਿੰਡਾਂ 'ਚ ਵੜ ਕੇ ਦਿਖਾਵਾ, ਇਹੀ ਬਿਆਨ ਆ। ਉਹਦੀ ਗੱਲ ਸਹੀ ਆ, ਸਤਾਈ ਉਡੀਕਦੇ ਆ ਉਹ, ਪਰ ਐ ਨਹੀਂ ਹੈਗਾ ਵੀ ਆਮ ਦੀ
ਪਰ ਉਹ ਕਹਿੰਦੇ ਸਾਨੂੰ ਉਹ ਕਹਿੰਦੇ ਸਾਨੂੰ ਪਿੰਡਾਂ 'ਚ ਵੜਨ ਦੀ ਲੋੜ ਨਹੀਂ, ਅਸੀਂ ਜਿੰਨੇ ਕੰਮ ਕਰੇ ਆ ਅਸੀਂ ਕੰਮਾਂ ਦੇ ਆਧਾਰ ਤੇ।
ਕਿਹੜਾ ਕੰਮ ਕਰਿਆ ਸਰ? ਇੱਕ ਰੋਡ ਵਿੱਚ ਚੈਲੰਜ ਕਰਕੇ ਕਹਿੰਦੇ ਇੱਕ ਬੱਸ ਨਹੀਂ ਪਈ ਚਾਰ ਸਾਲ 'ਚ। ਕਿੰਨੀਆਂ ਗੱਡੀਆਂ ਕੰਡਮ ਹੋ ਕੇ ਖੜੀਆਂ ਦੇਖ ਲਓ ਜੀ ਹੁਣ। ਜਿਹੜੀਆਂ ਪੁਰਾਣੀਆਂ ਦੀਆਂ ਕੰਡਮ ਹੋ ਗਈਆਂ, ਬੱਸਾਂ ਦੀ ਗਿਣਤੀ ਇੰਨੀ ਘਟ ਗਈ ਵੀ ਆ। ਬਾਰਾਂ ਸੌ ਕਰੋੜ ਰੁਪਈਆ ਸਾਡਾ ਰੋਡਵੇਜ਼ ਦਾ ਸਰਕਾਰ ਕੰਨੀ ਖੜਾ ਜਿਹੜਾ ਆਧਾਰ ਕਾਰਡਾਂ ਦਾ, ਜੇ ਉਹ ਦੇ ਦੇਵੇ ਜਿੰਨੀ ਮਰਜ਼ੀ ਬੱਸ ਪਾ ਲਈਏ, ਪਰ ਬੱਸਾਂ ਦੀ ਗਿਣਤੀ ਜਿਹੜੇ ਅੱਡਿਆਂ ਪਰ ਰੌਲੇ ਪੈਂਦੇ ਨਾ ਵੀ ਸਵਾਰੀ ਨਹੀਂ ਚੜਾਉਂਦੇ। ਰੋਪੜ ਤੋਂ ਗੱਡੀ ਚੱਲਦੀ ਆ, ਉਹਦੇ 'ਚ ਨੱਬੇ ਸੌ ਸਵਾਰੀ ਹੋ ਜਾਂਦੀ ਆ। ਜਿਹੜੀ ਜਲੰਧਰ ਤੋਂ ਚੱਲ ਕੇ ਆਉਂਗੀ ਉਹਦੇ 'ਚ ਦੇਖੋ ਕਿੰਨੀ ਆਊਗੀ। ਲੋਕ ਲਾਉਂਦੇ ਆ ਧਰਨੇ, ਬੱਸਾਂ ਨਹੀਂ ਦੇਖ ਰਹੇ ਵੀ ਸਰਕਾਰ ਨਾਲ ਬੱਸ ਕਦ ਪਾਈ ਆ। ਕੋਈ ਬੱਸ ਨਹੀਂ ਪਾਈ ਗਈ ਸਰਕਾਰ ਵੱਲੋਂ, ਇੱਕ ਵੀ ਬੱਸ ਦੱਸਦਾ ਵਾ।
ਤੁਸੀਂ ਕਹਿੰਦੇ ਕੰਮ ਨਹੀਂ ਕੀਤਾ, ਉਹ ਕਹਿੰਦੇ ਜੀ ਔਰਤਾਂ ਨੂੰ ਅਸੀਂ ਬੱਸ ਕਿਰਾਏ ਤੁਹਾਡੀਆਂ ਬੱਸਾਂ ਦੇ ਵਿੱਚ ਜਾਂਦੀਆਂ ਜੀ, ਔਰਤਾਂ ਫਰੀ ਜਾਂਦੀਆਂ।
ਇਹਦਾ ਪੰਜਾਬ ਬਰਬਾਦ ਕਰਿਆ ਜੀ।
ਬਿਜਲੀ ਤਾਂ ਉਹ ਕਹਿੰਦੇ ਬਿਜਲੀ ਤੁਸੀਂ ਮੁਫਤ ਲੈਂਦੇ ਹੋ ਜੀ, ਫਿਰ ਤੁਸੀਂ ਇੱਕ
ਮਹਾਰਾਜ ਮੇਰੀ ਗੱਲ ਸੁਣੋ, ਜਿਹੜੇ ਲੱਖ ਲੱਖ ਰੁਪਈਆ ਤਨਖਾਹਾਂ ਲੈਂਦੇ ਆ ਉਹ ਫ੍ਰੀ ਸਫ਼ਰ ਕਰ ਰਹੀਆਂ ਮੈਡਮਾਂ। ਇਹਦਾ ਪੰਜਾਬ ਬਰਬਾਦ ਕਰਨ ਵਾਲੀ ਗੱਲ ਕਰੀ ਆ।
ਕੋਈ ਉਹ ਥੋੜ੍ਹੇ ਕਰਿਆ ਇਹਨਾਂ ਨਾ, ਕੋਈ ਆਪਣਾ ਭਲੇ ਵਾਲੀ ਗੱਲ ਨਹੀਂ ਕਰੀ ਵੀ ਇਹ ਜਿਹੜੇ ਹਮਾਤੜ ਬੰਦੇ ਆਪਣਾ ਲੇਡੀਜ਼ ਆ, ਉਹ ਤਾਂ ਘਰਾਂ ਦੇ ਕੰਮੇ ਨਹੀਂ ਮੁੱਕਦੇ, ਉਹ ਤਾਂ ਜਾਂਦੀਆਂ ਹੀ ਨਹੀਂ। ਇਹ ਡੇਲੀ ਸਫ਼ਰ ਵਾਲੀਆਂ ਜਾ ਰਹੀਆਂ ਜਿਹੜੀਆਂ ਲੱਖ ਲੱਖ ਰੁਪਈਆ ਤਨਖਾਹ ਲੈ ਰਹੀਆਂ। ਇਹਦਾ ਗਲਤ ਕਰਿਆ ਵਾ, ਬਿਜਲੀ ਫ੍ਰੀ ਕਰਨ ਦੀ ਬਜਾਏ ਸਸਤੀ ਕਰਦਾ। ਕਰਜ਼ਾ ਕਿੰਨਾ ਪੰਜਾਬ ਸਿਰ ਚੜਾ ਰਿਹਾ, ਇੱਕ ਵੀ ਕੰਮ ਗਿਣਾ ਦਿਓ, ਕੋਈ ਕੱਚਾ ਮੁਲਾਜ਼ਮ ਦੱਸ ਦਿਓ ਇਹਨਾਂ ਤੋਂ ਖੁਸ਼ ਆ, ਮਾਸਟਰ ਟੀਚਰ ਕੋਈ ਪੱਕਾ ਕਰਿਆ, ਇੱਕ ਵੀ ਇੱਕ ਵੀ ਸਾਬਤ ਕਰ ਦਵਾ। ਸਿਰਫ ਬੈਨਰ ਲਾਏ ਗਏ ਆ ਵੀ ਅਸੀਂ ਇੰਨੇ ਪੱਕੇ ਕਰਤੇ, ਹੋਰ ਕੱਖ ਨਹੀਂ ਆ। ਇਹ ਜਿੱਦਾਂ ਬੈਨਰ ਲਾਏ ਗਏ ਆ, ਇੱਦਾਂ ਸਤਾਈ ਦੇ ਵਿੱਚ ਇਹਨਾਂ ਦੇ ਬੈਨਰ ਹੀ ਰਹਿਣੇ ਆ, ਕੱਖ ਨਹੀਂ ਹੋਣਾ ਹੈਗਾ ਇੱਕ ਵੀ। ਇਹ ਕਹਿੰਦੇ ਨਾ ਇਸ ਵਾਰੀ ਬਾਨਵੇਂ ਬਦਲਾਅ ਦੇ ਨਾਂ ਤੇ ਵੋਟਾਂ ਮਿਲ ਗਈਆਂ, ਨੌ ਮੂਹਰੇ ਤੇ ਕੱਟ ਹੋ ਜਾਣਾ, ਦੋ ਵੀ ਨਹੀਂ ਮਿਲਦੀਆਂ ਇਹਨਾਂ ਨੂੰ। ਜਿਹੜੇ ਹਾਲ ਆ ਜਿੱਦਾਂ ਇਹ ਸਰਕਾਰ ਧੱਕੇਸ਼ਾਹੀ ਕਰ ਰਹੀ ਆ, ਆਹ ਹੜਤਾਲ ਕਰੀ ਗਈ ਆ ਜਿਹੜੀ ਸਾਡੇ ਵੱਲੋਂ, ਇਹ ਧੱਕਾ ਕਰਿਆ ਸਰਕਾਰ ਨਾਲ। ਇਹ ਹੜਤਾਲ ਸਰਕਾਰ ਨਾਲ ਕਰਵਾਈ, ਨਾ ਕਿ ਅਸੀਂ ਕਰਾਈ ਆ। ਸਾਡੇ ਲੀਡਰਾਂ ਦਾ ਕਿਆ ਮਤਲਬ ਤਾਂ ਜੀ ਇਹਨਾਂ ਦਾ, ਤੁਸੀਂ ਦੱਸੋ। ਭਲੇ ਚੰਗੇ ਉਹ ਵੀ ਡਿਊਟੀ ਤੇ ਆ ਰਹੇ ਤੇ ਉਹਨਾਂ ਨੇ ਡਿਊਟੀਆਂ ਕਰਨੀਆਂ ਤੀਆਂ ਆਪਣੀਆਂ, ਘਰ ਤੋਂ ਰੈਸਟ ਕਰ।
ਨਹੀਂ ਨਹੀਂ, ਤੁਹਾਡਾ ਕੋਈ ਐਕਸ਼ਨ ਹੋਣਾ ਬਾਈ, ਉਈਓ ਥੋੜ੍ਹੇ ਆ। ਪੁਲਿਸ ਤਾਂ ਦੇਖੋ ਕਿਵੇਂ ਲੱਗੀ ਹੋਈ ਆ ਬਾਈ ਜੀ।
ਸਰ ਸਰ ਗੇਟ ਰੈਲੀਆਂ ਦੀਆਂ ਇਹ ਟੈਂਡਰ ਦੇ ਸੰਬੰਧ 'ਚ ਨਾ ਆਪਣਾ ਸਰਕਾਰੀ ਅਦਾਰਾ ਇਹ ਬੰਦ ਕਰਨ ਦੀ ਪਾਲਿਸੀ ਬਣਾਈ ਬੈਠੀ ਸਰਕਾਰ। ਪੰਜਾਬ ਰੋਡਵੇਜ ਨੂੰ ਕਿਲੋਮੀਟਰ ਸਕੀਮ ਬੱਸਾਂ ਪਾ ਰਹੀ ਹੈ ਪ੍ਰਾਈਵੇਟ ਬੰਦਿਆਂ ਦੀਆਂ। ਇਹ ਆਪਣਾ ਅਦਾਰਾ ਬੰਦ ਕਰਨਾ ਚਾਹੁੰਦੀ ਆ ਕਿਲੋਮੀਟਰ ਦੇ ਸਕੀਮ ਦੇ। ਇਹ ਆਪਣਾ ਟੈਂਡਰ ਖੋਲ੍ਹਣ ਲੱਗਦੇ ਤੇ ਅਸੀਂ ਹੜਤਾਲ ਦਾ ਐਲਾਨ ਕਰਦੇ ਤੇ ਕਈ ਵਾਰ ਟੈਂਡਰ ਅੱਗੇ ਹੋਇਆ।
ਹੁਣ ਵੀ ਤਾਂ ਤੁਸੀਂ ਉਹ ਉਹ ਇਹ ਕਹਿੰਦੇ, ਉਹ ਕਹਿੰਦੇ ਹੁਣ ਵੀ ਤਾਂ ਤੁਸੀਂ ਕੱਚੇ ਹੀ ਆ, ਹੁਣ ਵੀ ਪ੍ਰਾਈਵੇਟ ਤੌਰ ਤੇ ਹੀ ਆ। ਜੇ ਬੰਦਾ ਆ ਕੇ ਪਾ ਲੂਗਾ ਜੀ ਬੱਸ ਉਹਦੀ, ਨਾਲੇ ਬੱਸ ਆਪਣੀ ਵਧੀਆ ਚਲਾਊਗਾ ਜੀ ਤੇ ਆਪਣਾ ਡਰਾਈਵਰ ਹੋਊਗਾ ਉਹਦਾ, ਨੌਕਰੀਆਂ ਤਾਂ ਕਹਿੰਦੇ ਤੁਸੀਂ ਉਹ ਕਰਨੀਆਂ।
ਅਸੀਂ ਕਾਹਦੀਆਂ ਕਰਨੀਆਂ ਜੇ ਬਾਹਰ ਤੇ ਪ੍ਰਾਈਵੇਟ ਬੰਦੇ ਆ ਗਏ ਅਦਾਰੇ 'ਚ ਤੇ ਸਰਕਾਰੀ ਬੱਸਾਂ ਹੀ ਬੰਦ ਹੋ ਗਈਆਂ, ਪ੍ਰਾਈਵੇਟ ਰਹਿ ਜਾਣੀਆਂ। ਮੰਤਰੀਆਂ ਦੇ ਜਿਹੜੇ ਲਾਡਲੇ ਆ, ਜਿਨ੍ਹਾਂ ਨੂੰ ਪੈਸੇ ਦੇਣੇ ਆ ਇਹਨਾਂ ਨੇ ਇਕੱਠ ਇਕੱਠੇ ਕਰਕੇ ਖਜ਼ਾਨੇ 'ਚ ਤੇ ਉਹਨਾਂ ਦੀਆਂ ਬੱਸਾਂ ਪਵਾਈਆਂ ਜਾ ਰਹੀਆਂ। ਤੁਸੀਂ ਦੱਸ ਦਿਓ ਮੈਨੂੰ, ਪਰਮਿਟ ਲੈ ਕੇ ਤੁਹਾਨੂੰ ਮਿਲ ਜੂਗਾ? ਕਿਸੇ ਨੂੰ ਆਮ ਬੰਦੇ ਨੂੰ ਤਾਂ ਪਰਮਿਟ ਦੇਣਾ ਹੀ ਨਹੀਂ। ਜਿਹੜੇ ਇਹਨਾਂ ਤੇ ਲਾਡਲੇ ਆ ਨਾ ਵੀ ਪੈਸੇ ਇਕੱਠੇ ਕਰ ਲਓ, ਸਾਡੀ ਸਰਕਾਰ ਅੱਗੇ ਇਲੈਕਸ਼ਨਾਂ ਦੇ ਵਿੱਚ ਅਸੀਂ ਉਹਨਾਂ ਦੇ ਪੈਸੇ ਲੈ ਕੇ ਵਰਤਣੇ ਆ, ਉਹਨਾਂ ਨੂੰ ਦੇ ਰਹੇ ਆ ਇਹ। ਸਰਕਾਰੀ ਅਦਾਰਾ ਤੇ ਬੰਦ ਹੋ ਜਾਣਾ, ਜਿਹੜੇ ਫ੍ਰੀ ਵਾਲੀਆਂ ਸਹੂਲਤਾਂ ਨਾ ਪ੍ਰਾਈਵੇਟ ਵਾਲਾ ਕੰਮ ਹੋ ਜਾਣਾ। ਜਿੱਦਾਂ ਧੱਕੇ ਮਾਰ ਮਾਰ ਕੇ ਸਵਾਰੀਆਂ ਤਾਰ ਦੇਣਾ ਇਹਨਾਂ ਸਾਨੂੰ ਵੀ ਤਾਰੇ ਕਰੂੰਗੇ ਸਫ਼ਰ ਕਰਦੇ ਨੂੰ। ਇਹ ਸਾਡੀ ਲੜਾਈ ਸਿਰਫ ਅਦਾਰਾ ਬਚਾਉਣ ਦੀ ਆ। ਸਾਡੀ ਸਿਰਫ ਅੱਜ ਦਾ ਪ੍ਰੋਗਰਾਮ ਤਾਂ ਗੇਟ ਰੈਲੀ ਕਰਨ ਦਾ, ਹੋਰ ਕੋਈ ਨਹੀਂ। ਤਾਂ ਬੱਸਾਂ ਜਾ ਰਹੀਆਂ ਤੀਆਂ ਰੂਟਾਂ ਤੇ ਸਾਰੇ। ਚਾਰ ਵਜੇ ਤੋਂ ਬੱਸ ਨਿਕਲੀ, ਚਾਰ ਦਸ ਤੋਂ ਮੈਂ ਕੱਢੀ ਇੱਥੇ ਤੋਂ। ਹਾਂਜੀ, ਦਿੱਲੀ ਨੂੰ ਜਾਣਾ ਤਾਂ ਅਪ ਡਾਊਨ ਕਰਨਾ ਤਾਂ, ਪਰ ਇਹ ਸਰਕਾਰ ਨਾਲ ਧੱਕੇਸ਼ਾਹੀ ਕਰੀ ਤਾਂ ਸਾਡੀ ਸਰਕਾਰ ਆਪਣਾ ਹੜਤਾਲ ਹੋਈ ਆ ਇਹ। ਨਹੀਂ ਕੋਈ ਹੜਤਾਲ ਨਹੀਂ ਤੀ, ਕੋਈ ਕੁਛ ਨਹੀਂ ਤਾਂ ਇਹ ਸਰਕਾਰ ਮਜਬੂਰ ਕਰ ਰਹੀ ਆ ਸਾਰੇ ਪਾਸੇ।
ਤੁਸੀਂ ਇੱਕ ਗੱਲ ਕਹੀ ਆ ਵੀ ਕੇਜਰੀਵਾਲ ਤਾਂ ਦਿੱਲੀ ਵੀ ਹਾਰ ਕੇ ਆ ਗਿਆ, ਪਰ ਹਰਜੋਤ ਬੈਂਸ ਨੇ ਅਨੰਦਪੁਰ ਸਾਹਿਬ ਗੱਲ ਕੀਤੀ, ਉਹ ਕਹਿੰਦੇ ਤੁਸੀਂ ਤਾਂ ਸਿੱਖ ਖੁਸ਼ ਕਰਤੇ, ਕੈਨੇਡਾ ਅਮਰੀਕਾ ਵਾਲੇ ਲੋਕ ਵੀ ਕਹਿੰਦੇ ਵੀ ਇਹੋ ਜਿਹਾ ਸੜਕਾਂ ਤਾਂ ਅਸੀਂ ਅਨੰਦਪੁਰ 'ਚ ਦੇਖਿਆ ਨਹੀਂ, ਤੁਸੀਂ ਤਾਂ ਕੈਨੇਡਾ ਅਮਰੀਕਾ ਵੀ ਫੇਲ ਕਰਤਾ। ਉਹ ਕਹਿੰਦੇ ਤੁਸੀਂ ਪੰਜਾਬ ਦੀ ਛੱਡੋ, ਬਾਦਸ਼ਾਹੀ ਤੁਹਾਨੂੰ ਪੂਰੇ ਦੇਸ਼ ਦੀ ਮਿਲੇ।
ਇਹਦਾ ਸਰ ਬਹੁਤ ਕੁਛ ਕਹਿੰਦੇ ਇਹਨਾਂ ਨੇ ਤਾਂ ਬੈਨਰ ਲਾਏ ਪਏ ਜਗ੍ਹਾ ਜਗ੍ਹਾ, ਅਸੀਂ ਮੁਲਾਜ਼ਮ ਪੱਕੇ ਕਰਤੇ। ਦੱਸੋ ਕਿਹੜੇ ਪੱਕੇ ਕਰਤੇ?
ਇਹਨਾਂ ਦਾ ਤਾਂ ਸਿਰਫ ਬਿਆਨਬਾਜ਼ੀ ਆ ਜੀ, ਹੋਰ ਪੱਲੇ ਕੱਖ ਨਹੀਂ ਆ, ਕੱਖ ਨਹੀਂ ਕਰ ਰਹੀ ਹੈ ਸਰਕਾਰ, ਬਿਲਕੁਲ ਜ਼ੀਰੋ ਆ। ਪੰਜਾਬ ਦੀ ਪਬਲਿਕ ਨੂੰ ਪਿੰਡਾਂ 'ਚ ਜਾ ਕੇ ਪੁੱਛ ਕੇ ਦੇਖੋ ਤੁਸੀਂ, ਕਿਸਾਨਾਂ ਨੂੰ ਕਿਹਾ, ਮੁਲਾਜ਼ਮ ਵਰਗ ਨੂੰ, ਪ੍ਰਾਈਵੇਟ ਕੰਮ ਕਰਦੇ ਆ, ਆ ਗੱਡੀਆਂ ਦੀ ਪਾਸਿੰਗ ਦੇ ਟਰੱਕਾਂ ਵਾਲਿਆਂ ਨੂੰ ਪੁੱਛ ਕੇ ਦੇਖੋ, ਟੈਕਸ ਵਧਾ ਰਹੇ ਆ।
ਤੁਸੀਂ ਕਹਿੰਦੇ ਸਾਡੇ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਨਜ਼ਰਬੰਦ ਕਰ ਲਿਆ, ਪ੍ਰਧਾਨ ਜੀ ਕਹਿੰਦੇ ਇਹ ਪ੍ਰਧਾਨ ਜੀ ਆ ਗਏ।
ਸਰ ਕਰੋ ਗੱਲ।
ਸਾਡਾ ਜੀ ਅਲੱਗ-ਅਲੱਗ ਯੂਨੀਅਨਾਂ ਬਣੀਆਂ ਹੋਈਆਂ ਜੀ, ਸਾਡੇ ਦੋ ਯੂਨੀਅਨਾਂ, ਇੱਕ ਦੇ ਚਲੋ ਆਪਣੇ ਕੋਲੇ ਪ੍ਰਧਾਨ ਕੀ ਇੱਕ ਬੰਦਾ, ਦੂਜਾ ਜਿਹਨਾਂ ਨੂੰ ਮੰਨ ਲੈ।
ਹਾਂਜੀ, ਤੁਸੀਂ ਕਿਵੇਂ ਬਚ ਗਏ ਜੀ ਫਿਰ? ਕਹਿੰਦੇ ਨਜ਼ਰਬੰਦ ਕੀਤੇ ਹੋਏ ਅੱਜ।
ਸਾਡਾ ਸ਼ਾਇਦ ਪਿੰਡ ਦੂਰ ਤਾਂ ਸਾਨੂੰ ਸ਼ਾਇਦ ਤਾਂ ਕਰਕੇ ਰਹਿ ਗਏ ਹੋਵੇਂ ਸਾਈਡ ਤੇ, ਬਾਕੀ ਹੁਣ ਵੀ ਲੱਗਦਾ ਵੀ ਕੁਝ ਵੀ ਕਰ ਸਕਦੇ ਆ ਜੀ, ਚੱਕ ਵੀ ਸਕਦੇ ਆ ਜੀ। ਦੇਖੋ ਜੀ, ਜਦੋਂ ਸਰਕਾਰ ਇਹ ਬਣੀ ਤੀ ਜੀ, ਸਾਨੂੰ ਬਹੁਤ ਉਮੀਦ ਤੀ ਵੀ ਚਲੋ ਕੁਝ ਕਰਨਗੇ, ਸਾਡੀ ਰੋਡਵੇਜ ਬਾਰੇ ਕੁਝ ਸੋਚਣਗੇ। ਪਹਿਲਾਂ ਤਾਂ ਜਦੋਂ ਸਰਕਾਰ ਬਣੀ ਇਹ ਕਹਿੰਦੇ ਵੀ ਅਸੀਂ ਜਿਹੜਾ ਠੇਕੇਦਾਰੀ ਸਿਸਟਮ ਹੈ ਵੀ ਉਹ ਖਤਮ ਕਰ ਦਾਂਗੇ, ਵੀ ਅਸੀਂ ਜੋ ਵੀ ਭਰਤੀ ਕਰਾਂਗੇ ਪੱਕੀ ਕਰਾਂਗੇ। ਸਾਨੂੰ ਉਮੀਦਾਂ ਤੀਆਂ ਵੀ ਚਲੋ ਸਰਕਾਰ ਕੁਛ ਨਾ ਕੁਛ ਸਾਡਾ ਜਿਹੜਾ ਰੋਡਵੇਜ ਦਾ ਅਦਾਰਾ ਬਚ ਜੂਗਾ, ਪਰ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਮੰਨ ਲੈ ਹਾਲ ਨਿਕੰਮਾ ਹੀ ਹੋਇਆ। ਬਾਰਾਂ ਤੇਰਾਂ ਹਜ਼ਾਰ ਰੁਪਏ ਅੱਜ ਕੱਲ੍ਹ ਇੱਕ ਭਈਆ ਮਜ਼ਦੂਰ ਆਪਣੇ ਘਰ 'ਚ ਨਹੀਂ ਕੰਮ ਵਾਸਤੇ ਰਹਿੰਦਾ, ਇਹ ਇੱਕ ਡਰਾਈਵਰ ਨੂੰ ਬਾਰਾਂ ਤੇਰਾਂ ਹਜ਼ਾਰ ਤੇ ਭਰਤੀ ਕਰ ਰਹੇ ਆ। ਮੰਨ ਲੈ ਜਾਣ ਬੁੱਝ ਕੇ ਸ਼ੋਸ਼ਣ ਹੋ ਰਿਹਾ ਜੀ। ਫੇਰ ਚਲੋ ਜੀ, ਜਿਹੜੀ ਕਿਲੋਮੀਟਰ ਸਕੀਮ ਬੱਸ ਦਾ ਹੁਣ ਜਿਹੜਾ ਮੁੱਦਾ ਚੱਲ ਰਿਹਾ ਜੀ, ਜਿਹੜੀ ਜੇ ਸਰਕਾਰ ਆਪਣੇ ਖਾਤੇ 'ਚ ਬੱਸ ਪਾਵੇ, ਰੋਡਵੇਜ ਵਿੱਚ ਪਾਵੇ, ਉਹ ਆਪਾਂ ਪੰਦਰਾਂ ਸਾਲ ਮੰਨ ਲੈ ਬੱਸ ਨੂੰ ਚਲਾ ਸਕਦੇ ਹਾਂ। ਜਿਹੜੀ ਆਪਾਂ ਇੱਕ ਪ੍ਰਾਈਵੇਟ ਮਾਲਕ ਦੀ ਬੱਸ ਪਾਉਣੀ ਹੈ ਜੀ, ਉਹ ਸਿਰਫ ਸਾਡੇ ਨਾਲ ਟੈਂਡਰ ਪੰਜ ਸਾਲ ਵਾਸਤੇ ਹੋਣਾ, ਪੰਜ ਸਾਲ ਬਾਅਦ ਉਹ ਬੱਸ ਮਾਲਕ ਦੀ ਹੈ। ਜਿਹੜੀ ਅਸੀਂ ਪਾਉਣੀ ਆ ਆਪਣੀ ਬੱਸ ਰੋਡਵੇਜ ਦੇ ਖਾਤੇ 'ਚ, ਉਹ ਅਸੀਂ ਪੰਦਰਾਂ ਸਾਲ ਚਲਾਉਣੀ ਆ, ਪੰਜ ਚਾਰ ਸਾਲਾਂ 'ਚ ਉਹ ਫ੍ਰੀ ਹੋ ਕੇ ਉਹ ਸਾਡੀ ਰੋਡਵੇਜ ਦੀ ਆਪਣੀ ਬੱਸ ਖਾਤੇ ਵਿੱਚ ਹੋ ਜਾਣੀ ਆ। ਉਹਨੇ ਪੰਦਰਾਂ ਸਾਲ ਆਪਾਂ ਨੂੰ ਕੰਮ ਦੇਣਾ। ਜਿਹੜੀ ਪ੍ਰਾਈਵੇਟ ਮਾਲਕ ਦੀ ਉਹ ਸਾਡੀ ਬੱਸ ਨਹੀਂ ਹੈਗੀ। ਔਰ ਸਾਡੇ ਕੋਲ ਹੁਣ ਕੰਡਮ ਬੱਸਾਂ ਹੋ ਗਈਆਂ ਜਿਹੜੀਆਂ, ਉਹ ਪੁਰਾਣੀ ਹੋਈ ਕੰਡਮ ਵੀ ਸਰਕਾਰ ਦੀ ਆ, ਉਹ ਕੁਛ ਨਾ ਕੁਛ ਕੰਡਮ ਬੱਸ ਵੀ ਦੇ ਕੇ ਜਾਊਗੀ। ਹੁਣ ਤਿੰਨ ਸੌ ਬੱਸ ਅਲੱਗ-ਅਲੱਗ ਡਿਪੂਆਂ ਦੇ ਵਿੱਚ ਤਿੰਨ ਸੌ ਬੱਸ ਕੰਡਮ ਹੋ ਗਈ ਜੀ। ਤਿੰਨ ਸੌ ਬੱਸ ਘੱਟੋ ਘੱਟ ਬਿਨਾਂ ਸਪੇਅਰ ਪਾਰਟ ਤੋਂ ਖੜੀ ਹੈ, ਜਿਨ੍ਹਾਂ ਦਾ ਸਪੇਅਰ ਪਾਰਟ ਮਗਰ ਤੋਂ ਆ ਨਹੀਂ ਰਿਹਾ। ਫਿਰ ਕਹਿੰਦੇ ਵੀ ਸਵਾਰੀ ਅੱਡਿਆਂ ਦੇ ਵਿੱਚ ਰੁਲ ਰਹੀ ਹੈ। ਇਹ ਸਾਡਾ ਕਸੂਰ ਨਹੀਂ ਹੈਗਾ। ਛੇ ਸੌ ਬੱਸ ਖੜੀ
ਉਹ ਤਾਂ ਹੀ ਉਹ ਇਸੇ ਕਰਕੇ ਕਹਿੰਦੇ ਵੀ ਇਹ ਭਾਈ ਇਹ ਜਿਹੜੀਆਂ ਸਮੇਂ ਸਿਰ ਜਿਹੜੀਆਂ ਰਿਪੇਅਰਾਂ ਨਹੀਂ ਹੋ ਰਹੀਆਂ ਜਾਂ ਕੰਡਮ ਹੋ ਗਈਆਂ ਬੱਸਾਂ, ਵੀ ਜਦੋਂ ਨਵੀਆਂ ਬੱਸਾਂ ਪਾ ਦਾਂਗੇ ਤਾਂ ਪੰਜ ਸਾਲ ਤੋਂ ਬਾਅਦ ਅਗਲੇ ਨੂੰ ਟੈਂਡਰ ਦਿਓਗੇ, ਨਵੀਆਂ ਦੀਆਂ ਨਵੀਆਂ ਹੀ ਰਹਿਣਗੀਆਂ ਜੀ ਬੱਸਾਂ।
ਨਹੀਂ, ਨਵੀਆਂ ਦੀਆਂ ਨਵੀਆਂ ਨਹੀਂ, ਜੇ ਆਪਾਂ ਆਪਣੇ ਖਾਤੇ 'ਚ ਪਾਵਾਂਗੇ ਜੋ ਵੀ ਹੋਊਗਾ ਉਹਦਾ ਬੈਨੀਫਿਟ ਆਪਾਂ ਨੂੰ ਸਰਕਾਰ ਨੂੰ ਹੋਊਗਾ ਨਾ ਜੀ। ਜਿਹੜਾ ਪ੍ਰਾਈਵੇਟ ਮਾਲਕ ਹੈ ਉਹਦੇ ਵਿੱਚ ਸਵਾਰੀ ਕੋਈ ਬੈਠੇ ਨਾ ਬੈਠੇ, ਉਹਨਾਂ ਜੋ ਬਣਦੀ ਪੇਮੈਂਟ ਆਪਣੀ ਲੈ ਜਾਣੀ ਹੈ, ਉਹ ਭਾਵੇਂ ਸਰਕਾਰ ਨੂੰ ਪੱਲਿਓਂ ਦੇਣੀ ਪਵੇ, ਪਰ ਜਿਹੜੀ ਸਾਡੀ ਰੋਡਵੇਜ ਦੀ ਬੱਸ ਹੈ ਉਹ ਸਾਨੂੰ ਜੋ ਵੀ ਵੱਟ ਕੇ ਦੇਊਗੀ ਸਾਡੇ ਆਪਣੇ ਦਾਇਰਿਆਂ 'ਚ, ਆਪਣੇ ਸਰਕਾਰ ਦੇ ਕੋਲ, ਆਪਣੇ ਖਜ਼ਾਨੇ 'ਚ ਬੈਨੀਫਿਟ ਹੋਊਗਾ ਜੀ। ਸਾਡੀ ਇਹ ਸਰਕਾਰ ਨੂੰ ਮੰਗ ਹੈ ਵੀ ਜਿਹੜੀ ਵੀ ਬੱਸ ਪਾਉਣੀ ਹੈ ਸਰਕਾਰ ਆਪਣੇ ਰੋਡਵੇਜ ਦੇ ਦਾਇਰੇ 'ਚ ਆਪਣੇ ਖਾਤੇ 'ਚ ਬੱਸ ਪਾਵੇ, ਜਿਹੜੀ ਵਧੀਆ ਮਤਲਬ ਸਵਾਰੀ ਨੂੰ ਸਹੂਲਤ ਦਿੱਤੀ ਜਾਵੇ। ਹੁਣ ਤੇ
ਇਹੀ ਸਮਝਾਉਣ ਆਏ ਸੀ ਤੁਸੀਂ ਅੱਜ ਸਵੇਰੇ। ਅੱਜ ਸਵੇਰੇ ਕੀ ਹਾਲ ਹੋਇਆ ਉਹ ਸਾਰਿਆਂ ਨੇ ਦੇਖਿਆ ਹੀ ਹੈ ਜੀ।
ਹਾਂਜੀ ਹਾਂਜੀ,
ਫਿਰ ਫਿਰ ਜੇ ਤੁਸੀਂ ਕਹਿੰਦੇ ਮੁੜ ਕੇ ਸਮਝਾਓਗੇ, ਫਿਰ ਲਾਠੀ ਚਾਰਜ ਫੇਰ ਹੋ ਸਕਦਾ ਜੀ।
ਹਾਂਜੀ ਹਾਂ, ਉਹ ਉਹ ਤਾਂ ਫਿਰ ਸਰਕਾਰ ਤਾਂ ਇਹਨਾਂ ਕੰਮਾਂ ਤੇ ਉਤਰ ਆਈ ਵੀ ਇਹ ਜਿਹੜਾ ਸਰ ਆਪਣੀ ਕੋਈ ਆਪਣੀ ਹੱਕੀ ਮੰਗਾਂ ਮੰਗ ਰਿਹਾ, ਉਹਦੇ ਤੇ ਲਾਠੀਆਂ ਵਰਾਓ। ਹੁਣ ਕਿੰਨਾ ਪੂਰੇ ਪੰਜਾਬ ਵਿੱਚ ਕਿੰਨਿਆਂ ਦੇ ਕਿੱਥੇ ਕਿੰਨਾ ਲਾਠੀ ਚਾਰਜ ਹੋਇਆ, ਬਹੁਤ ਮੰਦਭਾਗੀ ਖਬਰ ਹੈ ਜੀ ਇਹ।
ਸੋ ਬਿਲਕੁਲ ਜੀ, ਸੰਘਰਸ਼ ਨੂੰ ਹੋਰ ਤਿੱਖਾ ਕਰਨ ਦੀ ਜਿਹੜੀ ਗੱਲ ਕਹਿ ਰਹੇ ਨੇ ਕੱਚੇ ਮੁਲਾਜ਼ਮ, ਕਿਉਂਕਿ ਲਗਾਤਾਰ ਜੋ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਤਾਂ ਕਿਤੇ ਵੀ ਨਜ਼ਰ ਨਹੀਂ ਆ ਰਹੇ। ਖੈਰ, ਰੂਪਨਗਰ ਦੇ ਹਾਲਾਤ ਦਿਖਾਏ ਆ ਤੁਹਾਨੂੰ, ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਤੁਸੀਂ ਵੇਖੀਆਂ ਕਿ ਅੱਜ ਕੀ ਹਸ਼ਰ ਜਿਹੜਾ ਕੀਤਾ ਹੈ, ਉਹਦੇ ਨਾਲ ਸਰਕਾਰ ਦਾ ਜਨਾਜ਼ਾ ਜਿਹੜਾ ਉਹ ਤਾਂ ਨਿਕਲਿਆ ਹੀ ਨਿਕਲਿਆ। ਪਤਾ ਲੱਗਿਆ ਵੀ ਕਿਵੇਂ ਸਿੱਖਾਂ ਦੇ ਮਸੀਹੇ ਕਹੇ ਜਾਣ ਵਾਲੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜਾਂ ਫਿਰ ਕੇਜਰੀਵਾਲ ਨੂੰ ਕਿਹਾ ਜਾਂਦਾ, ਉਹਨਾਂ ਦੇ ਹੀ ਹੁਕਮਾਂ ਦੇ ਅਨੁਸਾਰ ਜਾਂ ਪੰਜਾਬ ਸਰਕਾਰ ਦੇ ਜਿਹੜੇ ਟਰਾਂਸਪੋਰਟ ਮਿਨਿਸਟਰ ਨੇ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਅੱਜ ਜਿਹੜਾ ਹੈਗਾ ਇਹ ਪੱਗਾਂ ਵੀ ਲਾਹੀਆਂ ਗਈਆਂ, ਪੈਂਟਾਂ ਵੀ ਉਤਾਰੀਆਂ ਗਈਆਂ, ਜਿਹੜੀ ਬਹੁਤ ਸ਼ਰਮਨਾਕ ਗੱਲ ਹੈ। ਜੇ ਹੱਕੀ ਮੰਗਾਂ ਆਪਣੀਆਂ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹਨਾਂ ਨੂੰ ਵੀ ਜਿਹੜਾ ਹੈਗਾ ਉਠਾਇਆ ਗਿਆ, ਜ਼ਬਰਦਸਤੀ ਕੀਤੀ ਗਈ ਆ। ਉਹ ਤਸਵੀਰ ਤੁਸੀਂ ਸਾਰਿਆਂ ਨੇ ਵੇਖੀ। ਪਰ ਹੁਣ ਇਹਨਾਂ ਦਾ ਕਹਿਣਾ ਹੈ ਵੀ ਇਹ ਸੰਘਰਸ਼ ਹੋਰ ਵੀ ਤਿੱਖਾ ਹੋਊਗਾ, ਦੋ ਹਜ਼ਾਰ ਸਤਾਈ ਤੱਕ ਇਹਦੇ ਨਤੀਜੇ ਆਉਣਗੇ। ਦੋ ਹਜ਼ਾਰ ਸਤਾਈ ਦੇ ਵਿੱਚ ਪਿੰਡਾਂ ਦੇ ਵਿੱਚ ਤੁਸੀਂ ਵੜ ਕੇ ਵਿਖਾਇਓ। ਇਹ ਚੇਤਾਵਨੀ ਜਿਹੜੀ ਹੈਗੀ ਆ ਇਹਨਾਂ ਮੁਲਾਜ਼ਮਾਂ ਨੇ ਦੇ ਦਿੱਤੀ ਹੈ। ਉਹ ਕਹਿੰਦੇ ਲੱਡੂਆਂ ਦੇ ਡੱਬੇ ਨਹੀਂ, ਅਸੀਂ ਤਾਂ ਹੁਣ ਪਾਥੀਆਂ ਦੇ ਟੋਕਰੇ ਭਰੇ ਹੋਏ ਆ ਬਾਈ ਜੀ, ਤੇ ਸਵਾਗਤ ਪਾਥੀਆਂ ਨਾਲ ਹੋਊਗਾ। ਪਿੱਛੇ ਵੀ ਭਗਤ ਸਿੰਘ ਜੀ ਨੇ ਬੋਲ ਕੇ ਬੋਲਿਆ ਹੈ ਵੀ ਸਵਾਗਤ ਅਸੀਂ ਹੁਣ ਪਾਥੀਆਂ ਨਾਲ ਕਰਾਂਗੇ। ਖੈਰ, ਪਾਥੀਆਂ ਨਾਲ ਹੁੰਦਾ ਸਵਾਗਤ ਜਾਂ ਉਸ ਤੋਂ ਪਹਿਲਾਂ ਹੀ ਮੌਕਾ ਸਰਕਾਰ ਸਾਂਭ ਲੈਂਦੀ ਹੈ, ਇਹ ਵੇਖਣਾ ਹੋਊਗਾ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.